ਨਹੀਂ ਵਧ ਰਹੀ ਤਨਖਾਹ ਤਾਂ ਕੀ ਕਰੀਏ? ਜਲਦਬਾਜ਼ੀ ਵਿੱਚ ਨਾ ਲਵੋ ਫੈਸਲਾ, ਪਹਿਲਾਂ ਕਰੋ ਇਹ ਕੰਮ, ਇਨਕਮ ਵੀ ਵਧੇਗੀ ਤੇ ਦਿਮਾਗ ਵੀ ਰਹੇਗਾ ਠੰਡਾ। ਅੱਜ ਦੀ ਘੜੀ ਸਾਰਿਆਂ ਦਾ ਇੱਕੋ ਹਾਲ। ਅੱਜ ਦੇ ਸਮੇਂ ਵਿੱਚ ਹਰ ਦੂਜਾ ਪ੍ਰਾਈਵੇਟ ਕਰਮਚਾਰੀ ਉਲਝਣ ਵਿੱਚ ਹੈ ਕਿ ਉਹਨਾਂ ਦੀ ਤਨਖਾਹ ਵਿੱਚ ਘੱਟ ਵਾਧਾ ਕਿਉਂ ਹੋ ਰਿਹਾ ਹੈ, ਜਦੋਂ ਕਿ ਮਹਿੰਗਾਈ ਦਿਨੋਂ ਦਿਨ ਵਧ ਰਹੀ ਹੈ। ਇੱਕ ਵਿਅਕਤੀ ਪਿਛਲੇ 5 ਸਾਲਾਂ ਤੋਂ ਇੱਕੋ ਕੰਪਨੀ ਵਿੱਚ ਕੰਮ ਕਰ ਰਿਹਾ ਹੈ, ਪਰ ਉਸ ਨੂੰ ਉਸ ਦੀ ਮਿਹਨਤ ਦੇ ਅਨੁਸਾਰ ਤਨਖਾਹ ਵਿੱਚ ਵਾਧਾ ਨਹੀਂ ਹੋ ਰਿਹਾ। ਹੁਣ ਉਹ ਨੌਕਰੀ ਛੱਡਣ ਬਾਰੇ ਸੋਚ ਰਿਹਾ ਹੈ, ਪਰ ਉਸ ਦਾ ਦੋਸਤ ਉਸ ਨੂੰ ਸਮਝਾਉਂਦਾ ਹੈ ਕਿ ਬਿਨਾਂ ਯੋਜਨਾਬੰਦੀ ਦੇ ਨੌਕਰੀ ਛੱਡਣਾ ਨੁਕਸਾਨਦੇਹ ਹੋ ਸਕਦਾ ਹੈ। ਸੱਚ ਤਾਂ ਇਹ ਹੈ ਕਿ ਹਰ ਕੋਈ ਆਪਣੀ ਯੋਗਤਾ ਅਨੁਸਾਰ ਚੰਗੀ ਤਨਖਾਹ ਅਤੇ ਵਿਕਾਸ ਚਾਹੁੰਦਾ ਹੈ, ਪਰ ਕਈ ਵਾਰ ਅਜਿਹਾ ਨਹੀਂ ਹੁੰਦਾ। ਬਹੁਤ ਸਾਰੇ ਲੋਕ ਇਸ ਦੇ ਲਈ ਕੰਪਨੀ ਜਾਂ ਬੋਸ ਨੂੰ ਦੋਸ਼ੀ ਠਹਿਰਾਉਂਦੇ ਨੇ, ਪਰ ਕੁਝ ਚੀਜ਼ਾਂ ਸਾਡੀ ਆਪਣੀ ਯੋਜਨਾਬੰਦੀ ਅਤੇ ਸੋਚ ਤੇ ਵੀ ਨਿਰਭਰ ਕਰਦੀਆਂ ਨੇ। ਜੇਕਰ ਤੁਸੀਂ ਵੀ ਅਜਿਹੀ ਹੀ ਸਥਿਤੀ ਵਿੱਚ ਹੋ ਤਾਂ ਇਹਨਾਂ ਚਾਰ ਤਰੀਕਿਆਂ ਵੱਲ ਜ਼ਰੂਰ ਧਿਆਨ ਦਿਓ ਜੋ ਤੁਹਾਡੀ ਤਨਖਾਹ ਅਤੇ ਕਰੀਅਰ ਦੋਵਾਂ ਨੂੰ ਬਿਹਤਰ ਬਣਾ ਸਕਦੇ ਨੇ। ਸਭ ਤੋਂ ਪਹਿਲਾਂ ਨੰਬਰ 1 ਤੇ ਸਭ ਤੋਂ ਪਹਿਲਾਂ ਆਪਣੇ ਬੋਸ ਨਾਲ ਖੁੱਲ੍ਹ ਕੇ ਗੱਲ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਤਨਖਾਹ ਘੱਟ ਹੈ ਤਾਂ ਚੁੱਪ ਬੈਠਣ ਦੀ ਬਜਾਏ ਆਪਣੇ ਬੋਸ ਨਾਲ ਤੱਥਾਂ ਨਾਲ ਗੱਲਬਾਤ ਕਰੋ। ਉਹਨਾਂ ਨੂੰ ਸਮਝਾਓ ਕਿ ਤੁਸੀਂ ਕੰਪਨੀ ਵਿੱਚ ਕੀ ਯੋਗਦਾਨ ਪਾਇਆ ਹੈ ਅਤੇ ਤੁਹਾਡੀ ਤਨਖਾਹ ਕਿਉਂ ਵਧਾਉਣ ਦੀ ਲੋੜ ਹੈ। ਗੱਲ ਕਰਦੇ ਸਮੇਂ ਇਹਨਾਂ ਗੱਲਾਂ ਦਾ ਰੱਖੋ ਧਿਆਨ। ਆਪਣੇ ਆਪ ਦੀ ਤੁਲਨਾ ਦੂਜਿਆਂ ਨਾਲ ਨਾ ਕਰੋ। ਆਪਣੀਆਂ ਕੋਸ਼ਿਸ਼ਾਂ ਅਤੇ ਕੰਮਾਂ ਨੂੰ ਗਿਣੋ। ਆਪਣੀ ਗੱਲ ਪੇਸ਼ੇਵਰ ਅਤੇ ਸ਼ਾਂਤੀ ਨਾਲ ਰੱਖੋ। ਪੁੱਛੋ ਕਿ ਅਗਲੀ ਵਾਰ ਇਸ ਬਾਰੇ ਦੁਬਾਰਾ ਕਦੋਂ ਚਰਚਾ ਕਰ ਸਕਦੇ ਹਾਂ। ਨੰਬਰ 2 ਤੇ ਹੈ, ਨਵੇਂ ਹੁਨਰ ਸਿੱਖੋ। ਆਪਣੇ ਆਪ ਨੂੰ ਅਪਗ੍ਰੇਡ ਕਰੋ। ਜੇਕਰ ਤੁਹਾਡੇ ਕੰਮ ਦੀ ਮੰਗ ਘਟ ਰਹੀ ਹੈ ਤਾਂ ਨਵੇਂ ਅਤੇ ਪ੍ਰਚਲਿਤ ਹੁਨਰ ਸਿੱਖਣਾ ਸ਼ੁਰੂ ਕਰੋ। ਇਸ ਨਾਲ ਤੁਹਾਨੂੰ ਫਾਇਦਾ ਹੋਵੇਗਾ ਅਤੇ ਤੁਹਾਡਾ ਕੰਮ ਵਧ ਜਾਏਗਾ। ਕੁਝ ਉਦਾਹਰਨਾਂ: ਤੁਸੀਂ ਡਿਜੀਟਲ ਮਾਰਕੀਟਿੰਗ, ਡੇਟਾ ਵਿਸ਼ਲੇਸ਼ਣ, ਕੋਡਿੰਗ, AI tools ਵਰਗੇ ਹੁਨਰ ਸਿੱਖ ਕੇ ਆਪਣੇ ਕੰਮ ਵਿੱਚ ਬਿਹਤਰ ਬਣ ਸਕਦੇ ਹੋ। ਨਾਲ ਹੀ ਕੀਮਤ ਵਿੱਚ ਵਾਧਾ ਹੋਵੇਗਾ ਅਤੇ ਕੰਪਨੀ ਤੁਹਾਨੂੰ ਨੌਕਰੀ ਛੱਡਣ ਤੋਂ ਰੋਕੇਗੀ। ਇਹ ਸਭ ਤੁਸੀਂ ਆਪਣੀ ਮੌਜੂਦਾ ਨੌਕਰੀ ਵਿੱਚ ਕੰਮ ਕਰਦੇ ਹੋਏ ਕਰ ਸਕਦੇ ਹੋ। ਨੰਬਰ 3 ਹੈ, ਜੇਕਰ ਕੋਈ ਫਰਕ ਨਹੀਂ ਪੈਂਦਾ ਤਾਂ ਨੌਕਰੀਆਂ ਬਦਲਣ ਬਾਰੇ ਵਿਚਾਰ ਕਰੋ। ਜੇਕਰ ਸਾਲ ਤੋਂ ਕੰਮ ਕਰਨ ਦੇ ਬਾਵਜੂਦ ਤੁਹਾਡੀ ਤਨਖਾਹ ਨਹੀਂ ਵਧ ਰਹੀ ਤਾਂ ਨਵੀਂ ਨੌਕਰੀ ਦੀ ਭਾਲ ਕਰਨਾ ਸਹੀ ਵਿਕਲਪ ਹੋ ਸਕਦਾ ਹੈ। ਤੁਹਾਨੂੰ ਇੱਕ ਨਵੀਂ ਸੰਸਥਾ ਵਿੱਚ ਇੱਕ ਨਵੀਂ ਭੂਮਿਕਾ ਅਤੇ ਇੱਕ ਨਵਾਂ ਪੈਕੇਜ ਮਿਲ ਸਕਦਾ ਹੈ। ਨੌਕਰੀਆਂ ਬਦਲਣ ਸਮੇਂ ਆਪਣੇ ਤਜਰਬੇ, ਯੋਗਤਾਵਾਂ ਅਤੇ ਬਾਜ਼ਾਰ ਵਿੱਚ ਆਪਣੀ ਤਨਖਾਹ ਦੇ ਮੁੱਲ ਬਾਰੇ ਜਾਣਨਾ ਯਕੀਨੀ ਬਣਾਓ। ਰਿਸਰਚ ਕਰਨ ਤੋਂ ਬਾਅਦ ਫੈਸਲਾ ਲਓ ਤਾਂ ਜੋ ਤੁਹਾਨੂੰ ਦੁਬਾਰਾ ਪਛਤਾਵਾ ਨਾ ਹੋਵੇ। ਨੰਬਰ 4, ਸਾਈਡ ਇਨਕਮ ਸ਼ੁਰੂ ਕਰੋ। ਕਮਾਈ ਦੇ ਨਵੇਂ ਤਰੀਕੇ। ਜੇਕਰ ਨੌਕਰੀ ਛੱਡਣਾ ਜੋਖਮ ਭਰਿਆ ਹੈ ਅਤੇ ਤਨਖਾਹ ਨਹੀਂ ਵਧ ਰਹੀ, ਤਾਂ ਤੁਸੀਂ ਸਾਈਡ ਇਨਕਮ ਬਾਰੇ ਸੋਚ ਸਕਦੇ ਹੋ। ਫ੍ਰੀਲਾਂਸਿੰਗ, ਜਿਵੇਂ graphic designing, content writing, tuition। ਅੱਗੇ ਹੈ ਪਾਰਟ ਟਾਈਮ ਪ੍ਰੋਜੈਕਟ, ਘਰ ਤੋਂ ਛੋਟਾ ਕਾਰੋਬਾਰ, ਸ਼ੇਅਰ ਮਾਰਕੀਟਿੰਗ, ਪਰ ਪਹਿਲਾਂ ਵਿੱਤੀ ਸਿੱਖਿਆ ਜ਼ਰੂਰ ਲੈ ਲਓ। ਯਾਦ ਰੱਖੋ, ਤੁਸੀਂ ਜੋ ਵੀ ਕਰੋ, ਪਹਿਲਾਂ ਆਪਣੀ ਕੰਪਨੀ ਦੀ ਨੀਤੀ ਨੂੰ ਜ਼ਰੂਰ ਜਾਣੋ ਤਾਂ ਜੋ ਬਾਅਦ ਵਿੱਚ ਕੋਈ ਸਮੱਸਿਆ ਨਾ ਹੋਵੇ। ਮਹਿੰਗਾਈ ਦੇ ਯੁੱਗ ਵਿੱਚ ਤਨਖਾਹ ਵਧਾਉਣਾ ਕਿਉਂ ਹੈ ਜ਼ਰੂਰੀ? ਭਾਰਤੀ ਰਿਜ਼ਰਵ ਬੈਂਕ ਦੇ ਅਨੁਸਾਰ ਦੇਸ਼ ਵਿੱਚ ਮਹਿੰਗਾਈ ਦਰ ਸਾਲਾਨਾ 6 ਤੋਂ 7% ਵਧ ਰਹੀ ਹੈ। ਇਸ ਦਾ ਮਤਲਬ ਹੈ ਕਿ ਹਰ ਕਰਮਚਾਰੀ ਦੀ ਤਨਖਾਹ ਹਰ ਸਾਲ ਘੱਟੋ ਘੱਟ ਇੰਨੀ ਜ਼ਿਆਦਾ ਵਧਣੀ ਚਾਹੀਦੀ ਹੈ ਤਾਂ ਜੋ ਨਾ ਸਿਰਫ ਖਰਚੇ ਪੂਰੇ ਕੀਤੇ ਜਾ ਸਕਣ, ਸਗੋਂ ਕੁਝ ਬਚਤ ਵੀ ਕੀਤੀ ਜਾ ਸਕੇ। ਤਾਂ ਇਹ ਜਾਣਕਾਰੀ ਕਿਵੇਂ ਲੱਗੀ? ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ। ਅਗਲੀ ਵੀਡੀਓ।